ਰਾਜਾ ਵੜਿੰਗ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਢਿੱਲੋਂ ਸਾਹਿਬ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਆਹੋ ਖੇਰੂ ਖੇਰੂ ਹੋ ਗਿਆ।
ਉਹ ਕਹਿੰਦੇ ਇੱਕ ਬਾਦਲ ਖਤਮ ਹੋ ਗਿਆ ਤੇ ਦੂਜਾ ਬਾਦਲ ਵੀ ਖਤਮ ਹੋ ਜਾਏਗਾ। ਇਸ ਤੋਂ ਬਾਅਦ ਜਿਹੜੀ ਚੀਜ਼ ਬਚ ਜਾਵੇਗੀ ਉਹ ਸ਼੍ਰੋਮਣੀ ਅਕਾਲੀ ਦਲ ਰਹੇਗਾ। ਜਦੋਂ ਤੋਂ ਇਹ ਪਾਰਟੀ ਸਿਰਫ ਇੱਕ ਪਰਿਵਾਰ ਤੱਕ ਸੀਮਿਤ ਰਹਿ ਗਈ, ਇਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਆ ਗਈਆਂ। ਵੱਡੇ ਬਾਦਲ ਨੇ ਆਪਣੇ ਪੁੱਤਰ ਦੇ ਕੁਰਸੀ ਮੋਹ ਵਿੱਚ ਸਾਰਾ ਅਕਾਲੀ ਦਲ ਖੇਰੂ ਖੇਰੂ ਕਰਤਾ। ਇਹ ਰਾਜੇ ਵੜਿੰਗ ਦਾ ਤੰਜ ਹੈ। ਸੁਖਬੀਰ ਸਿੰਘ ਬਾਦਲ ਦੀਆਂ ਭੁੱਲਾਂ ਮਾਫ ਕਰਨ ਲਈ ਸੰਗਤ ਤਿਆਰ ਨਹੀਂ, ਇਹ ਬੱਚਾ ਬੱਚਾ ਕਹਿੰਦਾ ਹੈ।
ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਾਜਪੁਰੇ ਦੀ ਤਹਿਸੀਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ।
ਮੈਂ ਅਚਨਚੇਤ ਤੌਰ ਤੇ ਆਇਆ, ਕਿਸੇ ਨੂੰ ਦੱਸ ਕੇ ਨਹੀਂ ਆਇਆ। ਚੰਗੀ ਗੱਲ ਹੈ ਜੇ ਮੁੱਖ ਮੰਤਰੀ ਅਚਨਚੇਤ ਤੌਰ ਦੇ ਉੱਤੇ ਇਹਨਾਂ ਥਾਵਾਂ ਤੇ ਜਾਣਗੇ, ਪਰ ਮੇਰੀ ਸਿਨਮਰ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਮੁੱਖ ਮੰਤਰੀ ਜੀ ਕਿਰਪਾ ਕਰਕੇ ਜਿਹੜਾ ਰਜਿੰਦਰਾ ਹਸਪਤਾਲ ਵਗੈਰਾ ਹੈ, ਅਚਨਚੇਤ ਉੱਥੇ ਵੀ ਜਾ ਆਇਓ। ਤੁਹਾਡੇ ਨਾਲ ਹੀ ਰਾਜਪੁਰੇ ਦੇ ਘਨੌਰ ਦਾ ਹਸਪਤਾਲ ਸੀ, ਚੰਗਾ ਹੁੰਦਾ ਉੱਥੇ ਵੀ ਜਾ ਆਉਂਦੇ। ਲੋਕ ਡਾਕਟਰਾਂ ਪ੍ਰਤੀ ਸਵਾਲ ਉਠਾਉਂਦੇ ਆ ਕਿ ਇੱਥੇ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਢਿੱਲੋਂ ਸਾਹਿਬ, ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਸੀਬੀਆਈ ਦੀ ਗ੍ਰਿਫਤਾਰੀ ਵਾਲੀ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ ਜੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਿਛਲੇ ਕੁਝ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ, ਆਬਕਾਰੀ ਨੀਤੀ ਵਾਲੇ ਕੇਸ ਦੇ ਮਾਮਲੇ 'ਚ। ਉਹਨਾਂ ਨੇ ਇਹਨੂੰ ਚੁਣੌਤੀ ਦਿੱਤੀ ਸੀ ਦਿੱਲੀ ਹਾਈ ਕੋਰਟ 'ਚ। ਅੱਜ ਇਸ ਦਾ ਨਿਪਟਾਰਾ ਅਦਾਲਤ ਨੇ ਕਰਤਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਹੋਰ ਰਾਹਤ ਚਾਹੀਦੀ ਆ ਤੁਹਾਨੂੰ, ਤੁਸੀਂ ਹੇਠਲੀ ਅਦਾਲਤ ਵਿੱਚ ਜਾਓ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕਹਿੰਦੇ ਵੀ ਕਾਨੂੰਨ ਦੇ ਮੁਤਾਬਕ ਹੈ। ਇਹ ਨਹੀਂ ਕਿਹਾ ਜਾ ਸਕਦਾ ਕੇਜਰੀਵਾਲ ਦੀ ਗ੍ਰਿਫਤਾਰੀ ਜਾਇਜ਼ ਕਾਰਨ ਤੋਂ ਬਿਨਾਂ ਸੀ। ਉਹਨਾਂ ਨੇ ਇਹਨੂੰ ਖਾਰਜ ਕਰਕੇ ਕਹਿਤਾ ਕਿ ਜੇ ਤੁਸੀਂ ਜ਼ਮਾਨਤ ਵਗੈਰਾ ਲੈਣੀ ਹੈ, ਹੇਠਲੀ ਅਦਾਲਤ ਵਿੱਚ ਜਾਓ, ਭਾਵ ਸੈਸ਼ਨ ਅਦਾਲਤ ਵਿੱਚ ਜਾਓ। ਇੱਕ ਕਿਸਮ ਨਾਲ ਉਹਨਾਂ ਦੀ ਜਿਹੜੀ ਇਹ ਪਟੀਸ਼ਨ ਖਾਰਜ ਕਰਤੀ ਹੈ। ਦੂਜਾ ਇੱਕ ਮਾਮਲਾ ਹੋਰ ਵੀ ਹੋਇਆ ਜਿਹਦੇ ਵਿੱਚ ਕੁਝ ਨਿਯੁਕਤੀਆਂ ਹੋਈਆਂ ਸੀ ਨਗਰ ਨਿਗਮ ਦਿੱਲੀ ਦੇ ਵਿੱਚ, ਉਹਦੀ ਇਹਨਾਂ ਨੇ ਚੁਣੌਤੀ ਦਿੱਤੀ ਸੀ ਕਿ ਐਲਜੀ ਸਾਹਿਬ ਨੇ ਇਹ ਇਸ ਤਰ੍ਹਾਂ ਕੀਤਾ। ਉੱਥੇ ਵੀ ਝਟਕਾ ਲੱਗ ਗਿਆ ਦਿੱਲੀ ਦੀ ਸਰਕਾਰ ਨੂੰ। ਇਹਨਾਂ ਦੇ ਰਾਜ ਸਭਾ ਦੇ ਮੈਂਬਰ ਆ ਸੰਜੇ ਸਿੰਘ, ਉਹਨਾਂ ਨੇ ਇਹਨੂੰ ਲੋਕਤੰਤਰ ਪ੍ਰਣਾਲੀ ਦੇ ਉਲਟ ਕਿਹਾ ਤੇ ਭਾਰਤੀ ਜਨਤਾ ਪਾਰਟੀ ਤੇ ਦੋਸ਼ ਲਾਇਆ। ਇਹ ਆਪਣੇ ਉਪ ਰਾਜਪਾਲ ਦੇ ਜ਼ਰੀਏ ਲਗਾਤਾਰ ਲਗਾਤਾਰ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ। ਹਰ ਗੱਲ ਦੇ ਵਿੱਚ ਸ਼ਕਤੀਆਂ ਰਾਜਪਾਲ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਹੜਾ ਸਰਾਸਰ ਗਲਤ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਤੁਸੀਂ ਲੋਕਤੰਤਰ ਦੇ ਵਿੱਚ ਇਹ ਚੁਣੇ ਹੋਏ ਨੁਮਾਇੰਦਿਆਂ ਨੂੰ ਧੱਜੀਆਂ ਉਡਾ ਕੇ ਸ਼ਕਤੀਆਂ ਰਾਜਪਾਲ ਨੂੰ ਦੇ ਰਹੇ, ਉਪ ਰਾਜਪਾਲ ਨੂੰ ਦੇ ਰਹੇ ਹੋ। ਲੋਕਤੰਤਰ ਪ੍ਰਣਾਲੀ ਦੇ ਵਿੱਚ ਇਹ ਠੀਕ ਨਹੀਂ। ਸੋ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੂੰ ਦੋ ਝਟਕੇ ਅੱਜ ਅਦਾਲਤਾਂ ਵੱਲੋਂ ਲੱਗੇ ਨੇ। ਪਤਾ ਨਹੀਂ ਅੱਗੇ ਇਸ ਮਾਮਲੇ ਦੇ ਵਿੱਚ ਕੀ ਹੋਣਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ, ਜੋ ਕਿ ਲਗਾਤਾਰ ਸਕੂਲਾਂ ਦਾ ਦੌਰਾ ਕਰਦੇ ਨੇ, ਸਰਕਾਰੀ ਦਫ਼ਤਰਾਂ ਦਾ ਦੌਰਾ ਕਰਦੇ ਨੇ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ। ਤੇ ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਾਜਪੁਰੇ ਦੀ ਤਹਿਸੀਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ, ਸਾਰੇ ਅਧਿਕਾਰੀ ਆਪਣੀ ਕੁਰਸੀਆਂ ਦੇ ਉੱਤੇ ਬੈਠੇ ਹੋਏ ਸੀ ਤੇ ਮੈਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕੀਤੀ ਹੈ, ਤੀਹ ਚਾਲੀ ਰਜਿਸਟਰੀਆਂ ਡੇਲੀ ਦੀਆਂ ਹੋ ਰਹੀਆਂ ਨੇ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਮਿਲ ਜਾਂਦੀ ਆ। ਓਕੇ ਜੀ।
ਦੇਖੋ, ਮੁੱਖ ਮੰਤਰੀ ਅੱਜ ਰਾਜਪੁਰੇ ਆਏ, ਉੱਥੇ ਉਹਨਾਂ ਨੇ ਕਿਹਾ ਮੈਂ ਕਚਹਿਰੀਆਂ ਦਾ ਦੌਰਾ ਕੀਤਾ। ਸਾਡੇ ਪੁਰਾਣੇ ਭਾਸ਼ਣਾਂ ਦੇ ਵਿੱਚ ਕਚਹਿਰੀਆਂ ਸ਼ਬਦ ਅਕਸਰ ਵਰਤਿਆ ਜਾਂਦਾ ਸੀ। ਗੱਲ ਉਹਨਾਂ ਨੇ ਸਬ ਡਿਵੀਜ਼ਨ ਦੀ ਕੀਤੀ ਹੈ, ਤਹਿਸੀਲ ਦੀ ਕੀਤੀ ਹੈ। ਉਹ ਕਹਿੰਦੇ ਤਕਰੀਬਨ ਅਫਸਰ ਬੈਠੇ ਮਿਲਦੇ ਆ, ਲੋਕ ਵੀ ਕਹਿੰਦੇ ਕੰਮ ਹੋ ਰਹੇ ਨੇ, ਅਫਸਰ ਬੈਠੇ ਵੀ ਮਿਲਦੇ ਨੇ, ਤੇ ਆਪਣੀਆਂ ਗੱਲਾਂ ਦੁਹਰਾਈਆਂ ਕਿ ਅਸੀਂ ਆਏ ਹਾਂ, ਬਦਲਾਅ ਆਇਆ ਹੈ, ਕਿਉਂਕਿ ਮੈਂ ਅਚਨਚੇਤ ਤੌਰ ਤੇ ਆਇਆ, ਕਿਸੇ ਨੂੰ ਦੱਸ ਕੇ ਨਹੀਂ ਆਇਆ।
ਚੰਗੀ ਗੱਲ ਹੈ ਜੇ ਮੁੱਖ ਮੰਤਰੀ ਅਚਨਚੇਤ ਤੌਰ ਦੇ ਉੱਤੇ ਇਹਨਾਂ ਥਾਵਾਂ ਤੇ ਜਾਣਗੇ, ਪਰ ਮੇਰੀ ਸਿਨਮਰ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਮੁੱਖ ਮੰਤਰੀ ਜੀ ਕਿਰਪਾ ਕਰਕੇ ਜਿਹੜਾ ਰਜਿੰਦਰਾ ਹਸਪਤਾਲ ਵਗੈਰਾ ਹੈ, ਅਚਨਚੇਤ ਉੱਥੇ ਵੀ ਜਾ ਆਇਓ। ਤੁਹਾਡੇ ਨਾਲ ਹੀ ਰਾਜਪੁਰੇ ਦੇ ਘਨੌਰ ਦਾ ਹਸਪਤਾਲ ਸੀ, ਚੰਗਾ ਹੁੰਦਾ ਉੱਥੇ ਵੀ ਜਾ ਆਉਂਦੇ। ਲੋਕ ਡਾਕਟਰਾਂ ਪ੍ਰਤੀ ਸਵਾਲ ਉਠਾਉਂਦੇ ਆ ਕਿ ਇੱਥੇ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਨੇ। ਮੁੱਖ ਮੰਤਰੀ ਦਾ ਅਧਿਕਾਰ ਖੇਤਰ ਹੈ, ਕਿਤੇ ਵੀ ਜਾਣ। ਇਸ ਤੋਂ ਪਹਿਲਾਂ ਵੀ ਕੁਝ ਮੰਤਰੀ ਅਚਨਚੇਤ ਦੌਰਿਆਂ ਤੇ ਜਾਂਦੇ ਸੀ। ਸਭ ਤੋਂ ਜ਼ਿਆਦਾ ਕੁਲਵੀਰ ਜੀਰੇ ਦੇ ਪਿਤਾ ਜੀ ਇੰਦਰਜੀਤ ਸਿੰਘ ਜੀਰਾ, ਉਹ ਕਾਫੀ ਹਸਪਤਾਲ, ਮੁੱਢਲੇ ਸਿਹਤ ਕੇਂਦਰ, ਡਿਸਪੈਂਸਰੀਆਂ ਵਿੱਚ ਜਾਂਦੇ ਸੀ। ਇਸ ਤਰ੍ਹਾਂ ਨਾਲ ਜੇ ਮੁੱਖ ਮੰਤਰੀ ਜਿਵੇਂ ਅੱਜ ਰਾਜਪੁਰੇ ਆਏ, ਅਚਨਚੇਤ ਜਾਂਦੇ ਰਹਿਣਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੰਮ ਸੱਭਿਆਚਾਰ ਬਣੇਗਾ। ਅਧਿਕਾਰੀਆਂ ਨੂੰ ਡਰ ਹੋਏਗਾ ਕਿ ਪਤਾ ਨਹੀਂ ਕਦੋਂ ਮੁੱਖ ਮੰਤਰੀ ਸਾਹਿਬ ਆ ਜਾਣ। ਇਹ ਲੋਕਾਂ 'ਚ ਜੇ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗੇਗਾ ਕਿ ਕੀ ਹੋ ਰਿਹਾ ਹੈ, ਜੋ ਤੁਸੀਂ ਨੀਤੀਆਂ ਉੱਪਰੋਂ ਤੋਰੀਆਂ ਨੇ, ਕੀ ਹੇਠਾਂ ਤੱਕ ਉਹਨਾਂ ਦਾ ਫਾਇਦਾ ਹੋ ਰਿਹਾ ਹੈ। ਔਰ ਮੁੱਖ ਮੰਤਰੀ ਸਾਹਿਬ ਦੇ ਉੱਥੇ ਜਾਣ ਨਾਲ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਵੀ ਹੌਸਲਾ ਮਿਲਦਾ। ਦੋ ਚਾਰ ਨੂੰ ਤੁਸੀਂ ਪੁੱਛ ਲਓ ਕੰਮ ਹੋ ਗਿਆ ਤਾਂ ਕੁਝ ਚੀਜ਼ਾਂ ਤਾਂ ਮਿਲ ਜਾਂਦੀਆਂ ਨੇ, ਪਰ ਜਿਹੜੀਆਂ ਅੰਡਰ ਦੀ ਟੇਬਲ ਨੇ ਉਹ ਘੱਟ ਪਤਾ ਲੱਗਦੀਆਂ ਨੇ। ਅੱਜ ਭਗਵੰਤ ਮਾਨ ਜੀ ਉੱਥੇ ਆਏ, ਲੋਕਾਂ ਨਾਲ ਮਿਲੇ, ਮੈਂ ਸਮਝਦਾ ਕਿ ਇਹ ਵਧੀਆ ਗੱਲ ਹੈ। ਜਦੋਂ ਮੁੱਖ ਮੰਤਰੀ ਦਫ਼ਤਰਾਂ ਵਿੱਚ ਜਾਣਗੇ, ਅਚਨਚੇਤ ਜਾਣਗੇ, ਤਾਂ ਇਹਦੇ ਨਾਲ ਕੰਮ ਸੱਭਿਆਚਾਰ ਵੀ ਵਧੇਗਾ, ਇਹਦੇ ਨਾਲ ਲੋਕਾਂ 'ਚ ਵੀ ਜਾਏਗਾ ਕਿ ਮੁੱਖ ਮੰਤਰੀ ਆ ਕੇ ਮਿਲਦੇ ਆ, ਅਧਿਕਾਰੀਆਂ ਨੂੰ ਵੀ ਡਰ ਬਣਿਆ ਰਹਿੰਦਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਲੁਧਿਆਣੇ ਦੇ ਵਿੱਚ ਜਿੱਥੇ ਕਾਂਗਰਸ ਦੀ ਮੀਟਿੰਗ ਚੱਲ ਰਹੀ ਹੈ ਤੇ ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਢਿੱਲੋਂ ਸਾਹਿਬ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਆਹੋ ਖੇਰੂ ਖੇਰੂ ਹੋ ਗਿਆ, ਇੱਕ ਪਰਿਵਾਰਵਾਦ ਕਾਰਨ ਇੰਨਾ ਕੁਝ ਝੱਲਣਾ ਪੈ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ। ਮੈਂ ਪਹਿਲਾਂ ਵੀ ਕਿਹਾ ਸੀ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਆ ਉਹ ਖਤਮ ਹੋ ਜਾਏਗਾ, ਕੱਲਾ ਸ਼੍ਰੋਮਣੀ ਅਕਾਲੀ ਦਲ ਰਹਿ ਜਾਏਗਾ ਜੀ।
ਦੇਖੋ, ਜਿਹੜਾ ਯੂਥ ਕਾਂਗਰਸ ਦੀ ਕਾਰਜਕਾਰਨੀ ਦੀ ਤਿੰਨ ਦਿਨ ਦੀ ਮੀਟਿੰਗ ਚੱਲ ਰਹੀ ਹੈ ਲੁਧਿਆਣੇ ਦੇ ਵਿੱਚ, ਇਹਨਾਂ ਦੇ ਇੱਕ ਆਗੂ ਨੇ, ਉਹ ਜਿਹੜੇ ਯੂਥ ਕਾਂਗਰਸ ਦੇ ਪ੍ਰਧਾਨ ਨੇ ਕ੍ਰਿਸ਼ਨ ਆਲਾਵਾਰੂ, ਇਹਨਾਂ ਦੀ ਅਗਵਾਈ ਵਿੱਚ ਹੈ। ਉੱਥੇ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਸ਼ੇਸ਼ ਤੌਰ ਤੇ ਗਏ, ਜਿੱਥੇ ਉਹਨਾਂ ਨੇ ਉੱਥੇ ਭਾਰਤ ਭੂਸ਼ਣ ਆਸ਼ੂ ਤੇ ਕੀਤੀ ਗਈ ਕਾਰਵਾਈ ਨੂੰ ਸਿਆਸੀ ਬਦਲਾਖੋਰੀ ਕਿਹਾ। ਪਰ ਵੜਿੰਗ ਸਾਹਿਬ, ਜਿਹੜਾ ਕੁਝ ਬਰਾਮਦ ਹੋ ਰਿਹਾ ਹੈ, ਸੋਨਾ ਬਰਾਮਦ ਹੋਇਆ, ਮਾਤਾ ਜਾਂ ਰਿਸ਼ਤੇਦਾਰਾਂ ਦੀਆਂ ਐਂਟਰੀਆਂ ਆ ਰਹੀਆਂ ਨੇ, ਇਹਦੇ ਬਾਰੇ ਵੀ ਕੁਝ ਦੱਸ ਦਿਓ ਕਿ ਇਹ ਨੇਕ ਕਮਾਈ ਕਿੱਥੋਂ ਦੀ ਸੀ। ਇਹਦੇ ਉੱਤੇ ਕਥਿਤ ਰੂਪ 'ਚ ਦੋਸ਼ ਲੱਗ ਰਿਹਾ ਕਿ ਕਰੋੜਾਂ ਦਾ ਘਪਲਾ ਹੈ, ਟੈਂਡਰ ਘੁਟਾਲਾ। ਜੇ ਉਹ ਸਾਬਤ ਹੋ ਗਿਆ, ਜਦੋਂ ਤੱਕ ਅਦਾਲਤ 'ਚ ਸਾਬਤ ਨਹੀਂ ਹੁੰਦਾ ਕਿਸੇ ਬੰਦੇ ਨੂੰ ਦੋਸ਼ੀ ਨਹੀਂ ਕਿਹਾ ਜਾ ਸਕਦਾ। ਅਸੀਂ ਵੀ ਆਪਣੀ ਭਾਸ਼ਾ ਦੇ ਵਿੱਚ ਕਥਿਤ ਦੋਸ਼ੀ ਕਹਿੰਦੇ ਹਾਂ, ਅਲੈਜਡਲੀ। ਸੋ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਅਹਿਮ ਨੇ। ਮੈਂ ਜਿਹੜਾ ਇਹ ਬਿਆਨ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਉਹ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਖੇਰੂ ਖੇਰੂ ਹੋ ਗਿਆ। ਬਹੁਤ ਸਵਾਲ ਉੱਠੇ। ਇੱਕ ਵੱਡੀ ਪਾਰਟੀ ਜਿਹਦਾ ਸੌ ਸਾਲ ਤੋਂ ਵੱਧ ਇਤਿਹਾਸ ਹੈ, ਉਹ ਕਹਿੰਦੇ ਇੱਕ ਬਾਦਲ ਖਤਮ ਹੋ ਗਿਆ ਤੇ ਦੂਜਾ ਬਾਦਲ ਵੀ ਖਤਮ ਹੋ ਜਾਏਗਾ। ਇਸ ਤੋਂ ਬਾਅਦ ਜਿਹੜੀ ਚੀਜ਼ ਬਚ ਜਾਵੇਗੀ ਉਹ ਸ਼੍ਰੋਮਣੀ ਅਕਾਲੀ ਦਲ ਰਹੇਗਾ, ਨਾ ਕਿ ਕਿਸੇ ਵਿਸ਼ੇਸ਼ ਪਰਿਵਾਰ ਦੇ ਨਾਲ ਬੱਝਿਆ ਹੋਇਆ ਅਕਾਲੀ ਦਲ। ਅਸੀਂ ਇੱਕ ਵਾਰ ਨਹੀਂ ਅਨੇਕ ਵਾਰ ਕਹਿ ਚੁੱਕੇ ਹਾਂ, ਸ਼੍ਰੋਮਣੀ ਅਕਾਲੀ ਦਲ ਇੱਕ ਸਾਡੀ ਖੇਤਰੀ ਪਾਰਟੀ ਹੈ। ਕਿਸੇ ਵੀ ਰਾਜ ਦੀ ਵਿਕਾਸ ਲਈ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੋਂ ਇਹ ਪਾਰਟੀ ਸਿਰਫ ਇੱਕ ਪਰਿਵਾਰ ਤੱਕ ਸੀਮਿਤ ਰਹਿ ਗਈ, ਇਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਆ ਗਈਆਂ ਤੇ ਇਹਦੇ ਨਾਲ ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਵੱਡੇ ਬਾਦਲ ਨੇ ਆਪਣੇ ਪੁੱਤਰ ਦੇ ਕੁਰਸੀ ਮੋਹ ਵਿੱਚ ਸਾਰਾ ਅਕਾਲੀ ਦਲ ਖੇਰੂ ਖੇਰੂ ਕਰਤਾ ਹੈ। ਰਾਜੇ ਵੜਿੰਗ ਦਾ ਤੰਜ ਹੈ। ਕਹਿੰਦਾ ਸੁਖਬੀਰ ਬਾਦਲ ਨੇ ਆਪਣੇ ਜੀਜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢਤਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਸੌਹਾਂ ਖੁਆ ਕੇ ਮੁਆਫੀਆਂ ਮੰਗ ਕੇ ਲਿਆਂਦਾ ਤੇ ਟਿਕਟ ਦੇ ਮਾਮਲੇ 'ਚ ਫੇਰ ਕੱਢਤਾ। ਇਸੇ ਤਰ੍ਹਾਂ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ ਨੂੰ ਵੀ ਫਾਰਗ ਕਰਤਾ।
ਉਹ ਕਹਿੰਦੇ ਕਿ ਲੋਕ ਸਭਾ ਵਿੱਚ ਸਾਰਾ ਅਕਾਲੀ ਦਲ ਹਾਰ ਗਿਆ, ਇੱਕ ਘਰ ਦੀ ਸੀਟ ਬਚਾ ਲਈ ਤੇ ਸੁਖਬੀਰ ਸਿੰਘ ਬਾਦਲ ਦੀਆਂ ਭੁੱਲਾਂ ਮਾਫ ਕਰਨ ਲਈ ਸੰਗਤ ਤਿਆਰ ਨਹੀਂ। ਇਹ ਬੱਚਾ ਬੱਚਾ ਕਹਿੰਦਾ ਹੈ ਕਿ ਜਦੋਂ ਤੁਹਾਨੂੰ ਸੰਗਤ ਨੇ ਮਾਫ ਕਰਤਾ, ਅਕਾਲੀ ਦਲ ਦਾ ਆਭਾਰ ਵੀ ਹੋਵੇਗਾ, ਅਕਾਲੀ ਦਲ ਮੁੜ ਪੈਰਾਂ ਤੇ ਹੋਵੇਗਾ। ਇਹੋ ਗੱਲ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿ ਰਿਹਾ ਹੈ ਜੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ ਆਪਾਂ ਚਰਨਜੀਤ ਸਿੰਘ ਬਰਾੜ ਉਹਨਾਂ ਦੀ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੱਲ ਕੋਰ ਕਮੇਟੀ ਦੇ ਵਿੱਚ ਨਵੇਂ ਮੈਂਬਰ ਸ਼ਾਮਲ ਕੀਤੇ ਗਏ ਨੇ, ਉੱਥੇ ਹੀ ਚਰਨਜੀਤ ਸਿੰਘ ਬਰਾੜ ਨੇ ਇੱਕ ਬੜੇ ਦੋਸ਼ ਲਗਾਏ ਨੇ, ਕਹਿੰਦੇ ਇੱਕ ਸਾਜ਼ਿਸ਼ ਤਹਿਤ ਸਾਰਾ ਕੁਝ ਰਚਿਆ ਜਾ ਰਿਹਾ ਹੈ ਜੀ।
ਦੇਖੋ, ਜਿਹੜੇ ਕੋਰ ਕਮੇਟੀ ਇਹਨਾਂ ਨੇ ਬੰਦੇ ਫਾਰਗ ਕੀਤੇ ਤੇ ਰਹਿ ਕੌਣ ਗਿਆ? ਨਵੇਂ ਬੰਦੇ ਪਾ ਲਏ, ਤੇਈ ਦਾ ਤੇਈ ਨਗ ਪੂਰੇ ਕਰ ਲਏ। ਉਹ ਕਹਿੰਦੇ ਕਿ ਇਹਨਾਂ ਦਾ ਆਪਣੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਨੂੰ ਇਸ ਕਰਕੇ ਸ਼ਾਮਲ ਕਰ ਲਿਆ ਕਿਉਂਕਿ ਉਹ ਪਾਰਲੀਮੈਂਟ ਦਲ ਦੀ ਮੁਖੀ ਹੈ। ਘਰ ਦੀ ਗੱਡੀ ਧੰਨਾ ਸੋ ਡਰਾਈਵਰ, ਇਕੱਲਾ ਹੀ ਜਿੱਤਿਆ, ਜਿੰਨੇ ਅਹੁਦੇ ਦੇਣੇ ਆ, ਤਖੱਲਸ ਦੇਣੇ ਆ, ਲਾ ਦਿਓ ਨਾਲ। ਮੈਨੂੰ ਯਾਦ ਹੈ ਜਦੋਂ ਅਸੀਂ ਪ੍ਰੀ ਇੰਜੀਨੀਅਰਿੰਗ ਕੀਤੀ, ਕਈ ਕਲਾਸਾਂ ਦੇ ਵਿੱਚ ਇੱਕ ਇੱਕ ਬੱਚਾ ਹੀ ਪਾਸ ਹੋਇਆ। ਸਟੇਜ ਦਾ ਸੰਚਾਲਨ ਕਰ ਰਹੇ professor Sahib, first in English, first in math, first in science, first in ਫਲਾਨਾ, ਫਸਟ ਇਨ ਐਗਰੀਗੇਟ। ਮੈਂ ਹਾਸੀ ਜੀ ਨਾਲ ਪੁੱਛ ਲਿਆ ਗੋਡੇ ਹੱਥ ਲਾ ਕੇ, ਮੈਂ ਕਿਹਾ ਸਰ ਇਹ ਇੱਕੋ ਹੀ ਬੰਦਾ ਸਾਰਾ ਕੁਝ ਫਸਟ ਹੈ ਤੇ ਇੱਕੋ ਹੀ ਪਾਸ ਹੋਇਆ ਹੈ। ਹੱਸ ਪਏ। ਉਹ ਚੀਜ਼ ਇੱਥੇ ਹੈ ਕਿ ਜਿਹੜੀ ਸੰਸਦੀ ਦਲ ਦੀ ਮੁਖੀ ਆ ਅਕਾਲੀ ਦਲ ਦੀ, ਉਹ ਇਕੱਲੀ ਬੀਬੀ ਜੀ ਉਹ ਜਿੱਤੇ ਨੇ, ਉਹਨਾਂ ਦੇ ਨਾਲ ਜਿਹੜੇ ਮਰਜ਼ੀ ਤਖੱਲਸ ਲਾ ਲਓ, ਦਸ ਤੇ ਦਾ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ।
ਚਰਨਜੀਤ ਸਿੰਘ ਬਰਾੜ ਨੇ ਜਿਹੜੀ ਗੱਲ ਅਸਲ ਕਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੱਠ ਧਰਮੀ ਕਰਕੇ ਅਕਾਲੀ ਦਲ ਖੇਰੂ ਖੇਰੂ ਹੋ ਚੁੱਕਿਆ ਹੈ, ਅਕਾਲੀ ਦਲ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਤੇ ਅੱਜ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਚਤੁਰਾਈਆਂ ਕਰ ਰਹੇ ਹਾਂ, ਚਤੁਰਾਈਆਂ। ਕਹਿੰਦੇ ਸਾਰਾ ਕੁਝ ਮੇਰੇ ਝੋਲੀ ਪਾ ਦਿਓ ਤੇ ਫਿਰ ਪੁਰਾਣਾ ਰਾਗ ਨਵੇਂ ਤਰੀਕੇ ਨਾਲ ਲਾਪਤਾ। ਪਹਿਲਾਂ ਕਹਿੰਦੇ ਸੀ ਜਾਣੇ ਅਣਜਾਣੇ ਵਿੱਚ, ਇਹਦੇ ਵਿੱਚ ਲਿਖਤਾ ਚੇਤ ਅਚੇਤ ਵਿੱਚ। ਇਹ ਕਿਸੇ ਸ਼ਾਤਰ ਦਿਮਾਗ ਦੀ ਖੇਡ ਹੈ ਜਿਹੜੀ ਚਿੱਠੀ ਲਿਖੀ ਗਈ ਹੈ। ਇਹਦੀ ਲੋੜ ਨਹੀਂ। ਜਿੱਦਣ ਤੁਹਾਨੂੰ ਸੰਗਤ ਨੇ ਅਪਣਾ ਲਿਆ, ਉਧਰ ਅਕਾਲੀ ਦਲ ਦਾ ਪੁਰਾਣਾ ਆਧਾਰ ਵੀ ਆ ਜਾਊਗਾ, ਅਕਾਲੀ ਦਲ ਦੁਬਾਰਾ ਲੋਕਾਂ 'ਚ ਪ੍ਰਵਾਨ ਵੀ ਹੋ ਜਾਊਗਾ। ਇਹ ਚੀਜ਼ਾਂ ਨੇ। ਇਹਨਾਂ ਦੇ ਦੋ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਵਿੱਚੋਂ ਇੱਕ ਤਾਂ ਹੈਗੇ ਅਮਰੀਕ ਸਿੰਘ ਸ਼ਾਹਪੁਰ, ਦੂਜੇ ਨੇ ਮਹਿੰਦਰ ਸਿੰਘ ਹਸੈਨਪੁਰ। ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ। ਜਿਹੜੀਆਂ ਇਹਨਾਂ ਨੇ ਚਿੱਠੀ ਦਿੱਤੀ ਹੈ, ਉਹਦੇ ਵਿੱਚ ਜਿਹੜੀਆਂ ਅਸਲ ਗੱਲਾਂ ਨੇ ਉਹ ਤਾਂ ਕਿਤੇ ਲਿਖੀਆਂ ਹੀ ਨਹੀਂ। ਸਾਰੀਆਂ ਗਲਤੀਆਂ ਜਾਣੇ ਅਣਜਾਣੇ 'ਚ ਸਾਤੋਂ ਹੋ ਗਈਆਂ। ਬਾਦਲ ਸਾਹਿਬ ਦੀ ਕੋਠੀ ਸੱਦ ਕੇ ਜਥੇਦਾਰਾਂ ਨੂੰ ਹੁਕਮ ਦੇਣਾ ਕਿ ਉਹਨੂੰ ਦੇਹਧਾਰੀ ਨੂੰ ਮਾਫ ਕਰ ਦਿਓ, ਤੇ ਜਥੇਦਾਰ ਨੂੰ ਪਤਾ ਨਹੀਂ ਸੀ ਕਿ ਜਥੇਦਾਰ ਸਾਹਿਬ ਦੀ ਪਰੰਪਰਾ ਕੀ ਹੈ। ਇਹ ਅਣਜਾਣੇ 'ਚ ਹੋਈ ਗਲਤੀ ਹੈ। ਉਹਦੇ ਕੋਲ ਵੋਟਾਂ ਮੰਗਣ ਜਾਣਾ ਜਾਣੇ 'ਚ ਹੈ, ਅਣਜਾਣੇ 'ਚ ਹੈ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਂਗ ਰਚਨਾ, ਇਹ ਵੀ ਅਣਜਾਣੇ 'ਚ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਦੋ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਉਹਨਾਂ ਤੋਂ ਤਲਬ ਕਰਨ ਦੀ ਜਥੇਦਾਰ ਸਾਹਿਬ ਤੋਂ ਮੰਗ ਕੀਤੀ ਹੈ। ਹੁਣ ਚਿੱਠੀ ਤੋਂ ਬਾਅਦ ਜਥੇਦਾਰ ਸਾਹਿਬ ਦੀ ਇਕੱਤਰਤਾ ਕਦੋਂ ਹੁੰਦੀ ਹੈ, ਇਹਦੇ ਤੇ ਬਹੁਤ ਕੁਝ ਨਿਰਭਰ ਕਰਦਾ, ਤੇ ਜਥੇਦਾਰ ਸਾਹਿਬ ਤੇ ਬਹੁਤ ਵੱਡਾ ਇੱਕ ਭਾਰ ਆ ਗਿਆ। ਉਹਨਾਂ ਨੇ ਫੈਸਲਾ ਕਰਨਾ ਹੈ ਕਿ ਉਹ ਅਕਾਲੀ ਫੂਲਾ ਸਿੰਘ ਵਾਂਗ ਹੋਏਗਾ ਜਾਂ ਜਿਹੜਾ ਮਗਰਲਾ ਜਥੇਦਾਰ ਕਰ ਗਿਆ, ਜਿਹਦੇ ਪਰਕਰਮਾਂ 'ਚ ਪੁਤਲੇ ਘੜੀਸੇ ਗਏ ਤੇ ਬਾਹਰ ਲਿਜਾ ਕੇ ਸਾੜੇ ਗਏ, ਉਵੇਂ ਹੋਏ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਬੰਗਲਾਦੇਸ਼ ਦੇ ਜੀ ਪੀਐਮ ਨੇ ਸ਼ੇਖ ਹਸੀਨਾ ਨੇ ਅਸਤੀਫਾ ਦੇ ਦਿੱਤਾ, ਕਿਹਾ ਜਾ ਰਿਹਾ ਢਿੱਲੋਂ ਸਾਹਿਬ ਉਹ ਦੇਸ਼ ਛੱਡ ਕੇ ਫਰਾਰ ਵੀ ਹੋ ਗਏ ਨੇ ਜੀ।
ਦੇਖੋ, ਸਾਡਾ ਗੁਆਂਢੀ ਦੇਸ਼ ਹੈ, ਸਾਡੇ ਗੋ ਮਹਿਰੂਮ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਨੂੰ ਆਜ਼ਾਦ ਕਰਵਾਇਆ ਸੀ। ਉਸ ਵੇਲੇ ਦੇ ਫੌਜ ਮੁਖੀ ਜਨਰਲ ਅਰੋੜਾ, ਜਗਜੀਤ ਸਿੰਘ ਅਰੋੜਾ, ਉਹਨਾਂ ਨੇ ਗੁਆਂਢੀ ਮੁਲਕ ਮੁਲਕ ਦੀ ਨੱਬੇ ਹਜ਼ਾਰ ਦੇ ਕਰੀਬ ਫੌਜ ਤੋਂ ਹਥਿਆਰ ਸੁਟਵਾਏ ਸਨ। ਇਹ ਮੁਲਕ ਹੋਂਦ ਦੇ ਵਿੱਚ ਆ ਗਿਆ। ਉੱਥੇ ਇਸ ਵੇਲੇ ਪਬਲਿਕ ਭਿੜਕੀ ਹੋਈ ਹੈ ਰਾਖਵੇਂਕਰਨ ਦੇ ਮਾਮਲੇ ਤੇ।
ਇਹ ਸਿਆਸਤਦਾਨਾਂ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਜਨਤਾ ਨੂੰ ਵੰਡੀਆਂ ਪਾ ਰਹੇ ਨੇ, ਤੇ ਜੇ ਇੱਕੋ ਹੀ ਰਾਖਵਾਂਕਰਨ ਹੋ ਜੇ ਆਰਥਿਕਤਾ ਦੇ ਆਧਾਰ ਤੇ, ਤੇ ਮੇਰਾ ਖਿਆਲ ਉਹਦੇ ਵਿੱਚ ਜਿਹੜਾ ਵੀ ਬੰਦਾ ਉਸ ਹੱਦ ਤੋਂ ਉਹਦੀ ਆਮਦਨ ਘੱਟ ਹੈ, ਉਹ ਉਹਦਾ ਰਾਖਵਾਂਕਰਨ ਦਾ ਫਾਇਦਾ ਉਠਾ ਰਹਿ ਸਕਦਾ ਹੈ। ਪਰ ਇਹਨਾਂ ਨੇ ਤਾਂ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਨਾਲ ਕਰਦੇ ਆ। ਬੀਬੀ ਸ਼ੇਖ ਹਸੀਨਾ ਉੱਥੋਂ ਦੇ ਪ੍ਰਧਾਨ ਮੰਤਰੀ ਨੇ, ਕਹਿੰਦੇ ਉਹ ਚੌਪਰ ਦੇ ਰਾਹੀਂ ਫੌਜੀ ਹੈਲੀਕਾਪਟਰ ਵਿੱਚ ਭਾਰਤ ਲਈ ਰਵਾਨਾ ਹੋ ਗਏ ਨੇ। ਜਾਣਕਾਰੀ ਪ੍ਰਥਮ ਆਲੋ ਡੇਲੀ ਨੇ ਦਿੱਤੀ ਹੈ, ਉਹਨਾਂ ਦਾ ਪੇਪਰ ਹੈ। ਉਹਨਾਂ ਦੇ ਨਾਲ ਉਹਨਾਂ ਦੀ ਛੋਟੀ ਭੈਣ ਸ਼ੇਖ ਰਿਹਾਨਾ ਉਹ ਵੀ ਨਾਲ ਹੈ। ਪਤਾ ਲੱਗਿਆ ਕਿ ਉਹ ਪੱਛਮੀ ਬੰਗਾਲ ਲਈ ਰਵਾਨਾ ਹੋਏ ਨੇ, ਕਿਉਂਕਿ ਗੁਆਂਢੀ ਮੁਲਕ ਆ, ਖਾਸ ਕਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਾਲ ਇਹਨਾਂ ਦੇ ਸਬੰਧ ਵੀ ਬਹੁਤ ਚੰਗੇ ਨੇ, ਤੇ ਉਹ ਅਸਤੀਫਾ ਦੇਣ ਤੋਂ ਬਾਅਦ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹੋਏ ਭਾਰਤ ਵੱਲ ਨੂੰ ਆਏ ਨੇ। ਉੱਥੇ ਬੰਗਲਾਦੇਸ਼ ਦੇ ਹਾਲਾਤ ਕੀ ਬਣਦੇ ਨੇ, ਕੀ ਉੱਥੇ ਨਿਬੜਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਅਸਾਮ ਦੇ ਸੀਐਮ ਨੇ ਇੱਕ ਵੱਡਾ ਐਲਾਨ ਕੀਤਾ, ਉਹਨੇ ਕਿਹਾ ਕਿ ਲਵ ਜਹਾਦ ਦੇ ਮਾਮਲੇ ਦੇ ਵਿੱਚ ਉਮਰ ਕੈਦ ਹੋਵੇਗੀ ਜੀ।
ਪਹਿਲਾਂ ਯੂਪੀ ਦੇ ਵਿੱਚ ਇਸ ਤਰ੍ਹਾਂ ਦਾ ਫੈਸਲਾ ਦੱਸਿਆ ਵੀ ਕੀਤਾ ਜਾ ਚੁੱਕਿਆ ਹੈ। ਲਵ ਜਹਾਦ ਦੇ ਨਾਂ ਦੇ ਉੱਤੇ ਕਈ ਵਾਰ ਤਾਂ ਭੈਣ ਭਰਾਵਾਂ ਨੂੰ ਵੀ ਇਹ ਲੋਕ ਜਾ ਕੇ ਪਾਰਕਾਂ 'ਚ ਬੈਠਿਆਂ ਤੇ ਹਮਲੇ ਕਰਦੇ ਆ ਕਥਿਤ ਰੂਪ 'ਚ। ਤੇ ਹੁਣ ਇਹਨਾਂ ਨੇ ਇਹ ਨਵਾਂ ਉੱਥੋਂ ਦੇ ਮੁੱਖ ਮੰਤਰੀ ਨੇ ਹੇਮੰਤ ਬਿਸਵਾ ਸਰਮਾ, ਅਸਾਮ ਦੇ ਵਿੱਚ ਸ਼ਰਮਾ ਨੂੰ ਸਰਮਾ ਕਹਿੰਦੇ ਆ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਕਾਰਜਕਾਰਨੀ ਦੀ ਬੈਠਕ ਦੇ ਵਿੱਚ ਇਹ ਚੀਜ਼ ਐਲਾਨ ਕਰਤੀ ਹੈ। ਸੋ ਇਹ ਲਵ ਜਹਾਦ ਦੇ ਉੱਤੇ ਉਹ ਕਹਿੰਦੇ ਅਸੀਂ ਵੱਡਾ ਉਮਰ ਕੈਦ ਦਾ ਕਾਨੂੰਨ ਪਾਸ ਕਰਨ ਜਾ ਰਹੇ ਹਾਂ। ਦੇਖਦੇ ਹਾਂ ਇਹਦੇ ਵਿੱਚ ਅੱਗੇ ਕੀ ਬਣਦਾ ਹੈ।
ਜੀ। ਸੋ ਦੂਜੇ ਪਾਸੇ ਰਾਸ਼ਟਰਪਤੀ ਦਾ ਫਿਜੋ ਦੌਰਾ ਦਸ ਤਰੀਕ ਤੋਂ ਅਟਲ ਸਾਹਿਬ।
ਬਿਲਕੁਲ ਜੀ, ਜਿਹੜੇ ਸਾਡੇ ਰਾਸ਼ਟਰਪਤੀ ਨੇ ਦ੍ਰੋਪਦੀ ਮੁਰਮੂ ਜੀ, ਉਹ ਫਿਜੋ ਮੁਲਕ ਦੇ ਦੌਰੇ ਤੇ, ਸਰਕਾਰੀ ਦੌਰੇ ਤੇ ਜਾ ਰਹੇ ਨੇ। ਦਸ ਤਰੀਕ ਨੂੰ ਉਹ ਉੱਥੇ ਜਾਣਗੇ, ਵੱਖ-ਵੱਖ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਨਗੇ, ਗੱਲਬਾਤ ਕਰਨਗੇ। ਸੋ ਸਾਡੇ ਪ੍ਰਧਾਨ ਮੰਤਰੀ ਹੋਣ, ਰਾਸ਼ਟਰਪਤੀ ਹੋਣ, ਇਹ ਆਮ ਤੌਰ ਤੇ ਗੁਆਂਢੀ ਮੁਲਕਾਂ ਵਿੱਚ ਅਕਸਰ ਜਾਣ ਦਾ ਪ੍ਰਬੰਧ ਕਰਦੇ ਰਹਿੰਦੇ ਆ ਤੇ ਸਾਡੇ ਰਾਸ਼ਟਰਪਤੀ ਵੀ ਉੱਥੇ ਜਾ ਰਹੇ ਨੇ।
ਜੀ। ਸੋ ਦੂਜੇ ਪਾਸੇ ਜਿਹੜਾ ਪੰਜਾਬ ਦਾ ਬਾਰਡਰ ਆ ਪਾਕਿਸਤਾਨ ਦੇ ਨਾਲ ਲੱਗਦਾ, ਤਸਕਰੀ ਨੂੰ ਲੈ ਕੇ ਡੀਜੀਪੀ ਸਾਹਿਬ ਨੇ ਇੱਕ ਵੱਡਾ ਪਰਦਾਫਾਸ਼ ਕੀਤਾ ਹੈ ਜੀ।
ਦੇਖੋ, ਸਾਡੇ director general of police Gaurav Yadav ਸਾਹਿਬ ਇੱਕ ਪਾਸੇ ਆਪਰੇਸ਼ਨ ਚੱਲ ਰਹੇ ਨੇ, ਕਿਉਂਕਿ ਦਸਾਂ ਦਿਨਾਂ ਬਾਅਦ ਸਾਡਾ ਆਜ਼ਾਦੀ ਦਿਵਸ ਹੈ ਪੰਦਰਾਂ ਅਗਸਤ। ਉੱਥੇ ਵਿਸ਼ੇਸ਼ ਖੁਫੀਆ ਮੁਹਿੰਮ ਤਹਿਤ ਇੱਕ ਵੱਡਾ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ ਸਪੈਸ਼ਲ ਸੈੱਲ ਅੰਮ੍ਰਿਤਸਰ ਨੇ ਰਾਜਵੰਤ ਸਿੰਘ ਰਾਜੂ ਨੂੰ ਫੜ ਲਿਆ ਤੇ ਸਰਹੱਦ ਪਾਰ ਤੋਂ ਨਸ਼ੇ ਦੀ ਤਸਕਰੀ ਕਰਨ ਦੇ ਇੱਕ ਵੱਡੇ ਮੋਡਿਊਲ ਦਾ ਪਰਦਾਫਾਸ਼ ਕੀਤਾ। ਉਹ ਕਹਿੰਦੇ ਕਿ ਪਾਕਿਸਤਾਨ ਆਧਾਰਿਤ ਕਥਿਤ ਸਮਗਲਰ ਦੇ ਸੰਪਰਕ ਵਿੱਚ ਸੀ। ਡਰੋਨ ਅਤੇ ਹੋਰ ਸਾਧਨਾਂ ਰਾਹੀਂ ਨਸ਼ੀਲੇ ਪਦਾਰਥਾਂ ਦੀ ਖੇਪ ਭਾਰਤ ਦੇ ਵਿੱਚ ਪਹੁੰਚਦਾ ਪਹੁੰਚਾਉਂਦਾ ਸੀ। ਐਫ ਆਈ ਆਰ ਦਰਜ ਹੋ ਗਈ ਹੈ ਤੇ ਕਥਿਤ ਮੁਲਜ਼ਮਾਂ ਵੱਲੋਂ ਕੀਤੀਆਂ ਗਈਆਂ ਪਿਛਲੀਆਂ ਤਸਕਰੀਆਂ ਦੀਆਂ ਗਤੀਵਿਧੀਆਂ ਦਾ ਪਤਾ ਲਾਉਣ ਲਈ ਉਹਦੇ ਤੋਂ ਜਾਂਚ ਜਿਹੜਾ ਇਹ ਸੈੱਲ ਹੈ ਉਹ ਵਿਸ਼ੇਸ਼ ਤੌਰ ਤੇ ਪੁੱਛਗਿੱਛ ਕਰ ਰਿਹਾ ਹੈ ਤੇ ਇਹਦੇ ਕਬਜ਼ੇ ਚੋਂ ਦੋ ਮੈਗਜ਼ੀਨ, ਦੋ ਪਿਸਤੌਲ ਵੀ ਬਰਾਮਦ ਕੀਤੇ ਨੇ। ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਗੇ ਜੋ ਵੀ ਖੁਲਾਸੇ ਹੋਣਗੇ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ। ਰਿਮਾਂਡ ਦੌਰਾਨ ਜੋ ਵੀ ਖੁਲਾਸੇ ਹੋਣਗੇ ਉਹਨਾਂ ਤੇ ਫਿਰ ਜਿਹੜਾ ਇਹ ਵਿਸ਼ੇਸ਼ ਸੈੱਲ ਹੈ ਉਹ ਅਗਲੀ ਕਾਰਵਾਈ ਕਰੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।